ਅੱਜ ਜ਼ਿਲ੍ਹਾ ਰੂਰਲ ਯੂਥ ਕਲੱਬਸ ਐਸੋਸੀਏਸ਼ਨ ਮਾਨਸਾ ਵੱਲੋਂ DAV school ਦੇ ਵਿੱਚ ਅਰੋੜਾ ਅੱਖਾਂ ਦਾ ਹਸਪੀਟਲ ਵੱਲੋਂ ਮੁਫਤ ਚੈੱਕਅਪ ਚੱਲ ਰਿਹਾ, ਜਿਸ ਦੇ ਵਿੱਚ ਬੱਚਿਆਂ ਦਾ ਵਧੀਆ ਤਰੀਕੇ ਨਾਲ ਡਾਕਟਰ ਬੁਲਾ ਕੇ ਚੈੱਕਅਪ ਕੀਤਾ ਜਾ ਰਿਹਾ। ਬੱਚਿਆਂ ਨੂੰ ਨਾਲ ਨਾਲ ਐਨਕਾਂ ਦਾ ਵੀ ਨੰਬਰ ਦੱਸਿਆ ਜਾ ਰਿਹਾ ਵੀ ਤੁਹਾਨੂੰ ਇਹ ਚੀਜ਼ ਦੀ ਲੋੜ ਆ। ਇਹ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਉਪਰਾਲਾ ਅਰੋੜਾ ਹਸਪੀਟਲ ਦਾ ਵੀ ਅਤੇ ਸਕੂਲ ਮੈਨੇਜਮੈਂਟ ਦਾ ਵੀ, ਕਿਉਂਕਿ ਦੋਵੇਂ ਹੀ ਵਧੀਆ ਤਰੀਕੇ ਦੇ ਨਾਲ ਸਮਾਜ ਸੇਵਾ ਕਰ ਰਹੇ ਆ। ਅਸੀਂ ਸਕੂਲ ਮੈਨੇਜਮੈਂਟ ਨੂੰ ਵੀ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਦੇ ਰਾਹੀਂ ਇਹ ਕੈਂਪ ਆਯੋਜਿਤ ਕੀਤਾ ਗਿਆ। ਸੋ ਆਸ ਕਰਦੇ ਹਾਂ ਕਿ ਅਜਿਹੇ ਕੈਂਪ ਹੋਰ ਵੀ ਸਕੂਲਾਂ ਦੇ ਚੈੱਕਅਪ ਕੈਂਪ ਲੱਗਣ ਅਤੇ ਜਿੱਥੇ ਬੱਚਿਆਂ ਦੀ ਨਿਗਾਹ ਦਾ ਟੈਸਟ ਹੋਣਾ ਜ਼ਰੂਰੀ ਹੈ, ਕਿਉਂਕਿ ਬੱਚਾ ਤਾਂ ਹੀ ਵਧੀਆ ਤਰੀਕੇ ਨਾਲ ਪੜ੍ਹੇਗਾ ਜੇਕਰ ਉਹਦੀ ਨਿਗਾਹ ਸਹੀ ਹੋਵੇ। ਕਈ ਵਾਰ ਟੀਚਰ ਸਾਹਿਬਾਨਾਂ ਨੂੰ ਪਤਾ ਨਹੀਂ ਲੱਗਦਾ ਕਿ ਬੱਚੇ ਦੀਆਂ ਨਿਗਾਹ ਜਿਹੜੀ ਉਹ ਕਮਜ਼ੋਰ ਆ, ਇਸ ਕਾਰਨ ਕਈ ਵਾਰ ਸਮੱਸਿਆ ਆਉਂਦੀ ਆ। ਸੋ ਸਕੂਲ ਮੈਨੇਜਮੈਂਟ ਦੇ ਸ਼ਲਾਘਾਯੋਗ ਆ ਜਿਨ੍ਹਾਂ ਨੇ ਬੱਚਿਆਂ ਦਾ ਅੱਖਾਂ ਦਾ ਚੈੱਕਅਪ ਕਰਵਾਇਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਜ਼ਿਲ੍ਹਾ ਰੂਰਲ ਯੂਥ ਕਲੱਬ ਮਾਨਸਾ ਵੱਲੋਂ ਰਜਿੰਦਰ ਮੋਨੀ ਦੀ ਅਗਵਾਈ ਵਿੱਚ ਅੱਜ ਅਸੀਂ DAV public school 'ਚ ਆਏ ਹਾਂ। ਇੱਥੇ ਸਕੂਲ ਦੇ ਪ੍ਰਿੰਸੀਪਲ ਅਤੇ ਮੈਨੇਜਮੈਂਟ ਵੱਲੋਂ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਹੈ। ਕਾਫੀ ਬੱਚਿਆਂ ਨਾਲ ਡਿਸਕਸ ਕੀਤੀ। ਬਹੁਤ ਬੱਚਿਆਂ ਨੂੰ ਇਹ ਪਹਿਲੀ ਵਾਰ ਆਪਣੀ ਅੱਖਾਂ ਦਾ ਚੈੱਕਅਪ ਕਰਾਇਆ ਜਾ ਰਿਹਾ। ਉਹਨਾਂ ਦੇ ਵਿੱਚ ਇਸ ਚੀਜ਼ ਦੀ ਵੀ ਕਹਿ ਸਕਦੇ ਖੁਸ਼ੀ ਹੈ, ਕਿਉਂਕਿ ਪਹਿਲਾਂ ਉਹਨਾਂ ਕਦੇ ਅੱਖਾਂ ਦਾ ਚੈੱਕਅਪ ਨਹੀਂ ਕਰਾਇਆ। ਇਹ ਅਸੀਂ ਬਹੁਤ ਧੰਨਵਾਦੀ ਹਾਂ ਸਕੂਲ ਮੈਨੇਜਮੈਂਟ ਦੇ ਅਤੇ ਪ੍ਰਿੰਸੀਪਲ ਸਾਹਿਬ ਦੇ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ।
आज हमने जो है यहाँ पे बच्चों के लिए Eye checkup का फ्री ऑफ कॉस्ट जो है प्रोग्राम रखा है। इसमें हमारे अरोरा ऑप्टिकल की तरफ से जो है ये इन्होंने सहयोग दिया है और बच्चों का जो है Eye checkup हो रहा है स्कूल में। इन बच्चों को कई बार क्या होता है कि पता ही नहीं चलता कि हमारी आई साइट वीक है और बच्चे जो हैं जब पढ़ाई कर रहे होते हैं तो वो बहुत सारी प्रॉब्लम्स फेस करते हैं और हमें जो रियल प्रॉब्लम होती है उस तरफ हम देख ही नहीं पाते। तो इसलिए जो है हमने ये कैंप ऑर्गेनाइज करा था और यहाँ पे पता चला कि कुछ बच्चों की सच में आई साइट वीक हो चुकी है और वो जो है इनको रिकमेंड करा गया कि अपनी आई टेस्टिंग जो है चेक कराएं प्रॉपरली और उस पर जो है अगर स्पेक्स अगर रिकमेंड करते हैं डॉक्टर तो वो लगवाई जाए। और मैं थैंकफुल हूँ मैनेजमेंट का जिन्होंने हमें ये मौका दिया इस कैंप को ऑर्गेनाइज़ करने का। और इस तरह के कैंप से जो है बच्चों का जो है बहुत ही जो होलिस्टिक डेवलपमेंट बच्चों की होती है उसमें जो है सहयोग मिलता है। और बच्चा जो है अच्छे से जो है प्रोग्रेस कर सकता है। मैं थैंकफुल करूंगा, I am thankful to the management of DAV Public School, जिन्होंने हमें ये करने की जो है परमिशन दी। धन्यवाद।
I am very grateful to our school principal and management who have organized eye checkup for the students of LADM DAV Public School in collaboration with Arora Opticals and Eye Hospital. It is a very beneficial effort of them. They helped the students to know about any problem in their eyes so that they can be aware at time. It was a very appreciable effort. Thank you.
ਸਤਿ ਸ਼੍ਰੀ ਅਕਾਲ ਜੀ, ਮੈਂ DAV school ਦਾ ਵਿਦਿਆਰਥੀ ਹਾਂ ਅਤੇ ਮੈਂ ਪ੍ਰਿੰਸੀਪਲ ਸਾਹਿਬਾਨ ਅਤੇ ਸਾਰੇ ਹੀ ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਉਹਨਾਂ ਨੇ ਅਰੋੜਾ ਆਪਟੀਕਲਸ ਹਸਪਤਾਲ ਜਿਹੜਾ ਹੈ ਬੁਢਲਾਡਾ ਰੇਲਵੇ ਰੋਡ 'ਤੇ, ਉਹਨਾਂ ਦੀ ਸਹਾਇਤਾ ਨਾਲ ਸਾਡੇ ਸਕੂਲ ਦੇ ਬੱਚਿਆਂ ਦੀ ਅੱਖਾਂ ਬਾਰੇ ਧਿਆਨ ਕੀਤਾ ਅਤੇ ਉਹਨਾਂ ਨੇ ਉਹਨਾਂ ਨੂੰ ਸਕੂਲ ਵਿੱਚ ਬੁਲਵਾ ਕੇ ਸਾਰੇ ਹੀ ਬੱਚਿਆਂ ਦੀਆਂ ਅੱਖਾਂ ਚੈੱਕ ਕਰਵਾਈਆਂ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੀ ਨਿਗਾਹ ਠੀਕ ਹੈ ਜਾਂ ਨਹੀਂ।